ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਮੇਸ਼ ਕੁਮਾਰ ਸੰਜੂ, ਪਿੰਡ ਮਝੇੜ। ਅੱਜ ਆਏ ਅਸੀਂ ਪਿੰਡ ਮਹਿੰਦਲੀ ਕਲਾਂ ਤੇ ਇਹ ਸਾਡੀ ਗਰੀਬ ਗਰੀਬ ਘਰ ਦੀ ਕੁੜੀ ਦਾ ਵਿਆਹ ਏ। ਆਓ ਦੇਖਦੇ ਆ, ਘਰ ਲੈ ਚੱਲਦੇ ਹੁੰਦੇ। ਆਹ ਸਾਡੀ ਛੋਟੀ ਕੁੜੀ ਦਾ ਵਿਆਹ, ਸਾਡੀ ਧੀ ਦਾ, ਤੇ ਇਹਨਾਂ ਨੂੰ ਅਸੀਂ ਰਾਸ਼ਨ ਵੀ ਦਿੱਤਾ ਤੇ ਨਾਲੇ ਸਾਡੇ ਤਰਨਜੀਤ ਭਾਜੀ ਹੋਰੀ ਵੱਲੋਂ ਉਹਨਾਂ ਨੂੰ ਰਾਸ਼ਨ ਦਿੱਤਾ ਤੇ ਨਾਲੇ ਇਹਨਾਂ ਦੀ ਮਦਦ ਕਰ ਰਹੇ ਆ ਪੈਸਿਆਂ ਦੀ, ਤੇ ਤਾਂ ਕਿ ਇਹਨਾਂ ਦਾ ਕੋਈ ਨਾ ਕੁਛ ਕੁਛ ਮਾੜਾ ਮੋਟਾ ਇਹਨਾਂ ਹੱਲ ਹੋ ਸਕੇ। ਆਹ ਲਓ ਜੀ ਪੈਸੇ। ਆ ਇਹਨਾਂ ਨੂੰ ਮਦਦ ਕੀਤੀ, ਬਾਕੀ ਅੱਗੇ ਅੱਗੇ ਤੋਂ ਵੀ ਮਦਦ ਕਰਦੇ ਰਹਿੰਦੇ। ਬਾਕੀ ਜਿੱਦਾਂ ਵੀ ਕੋਈ ਗਰੀਬ ਘਰ ਦੀ ਕੁੜੀ ਦਾ ਵਿਆਹ ਹੋਵੇ, ਕੋਈ ਪਾਣੀ ਨਾਲ ਜੂਝ ਰਿਹਾ ਹੋਵੇ, ਜਿੱਦਾਂ ਪਾਣੀ ਅੱਜ ਕੱਲ੍ਹ ਵਰਖਾ ਪਏ ਕਰਦੀ ਬਹੁਤ, ਇਸ ਕਰਕੇ ਅਸੀਂ ਫੇਰ ਮਦਦ ਕਰਦੇ ਰਹਿੰਦੇ ਆ। ਦਸ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਪਝੱਤਰ ਬਾਹਠ ਸੱਤ ਸੌ ਸੈਂਤੀ। ਸਾਡੇ ਨਾਲ ਜਦ ਮਰਜ਼ੀ ਸੰਪਰਕ ਕਰ ਸਕਦੇ ਆ। ਗੱਜਪੁਰ, ਸ਼ਾਹਪੁਰ, ਚੰਦਪੁਰ, ਵੇਲਾ, ਜਿੱਦਾਂ ਵੀ ਪਾਣੀ ਪੂਣੀ ਆਉਂਦਾ ਹੈ, ਉਹਦੇ ਵਿੱਚ ਕੋਈ ਗਰੀਬ ਘਰ ਹੈ, ਨਹੀਂ ਕਮਾਉਣ ਜਾ ਸਕਦਾ, ਮਤਲਬ ਘਰਾਂ ਵਿੱਚ ਪਾਣੀ ਵੜ ਗਿਆ, ਉਹਨਾਂ ਦੀ ਮਦਦ ਕਰਦੇ ਰਹਿੰਦੇ ਅਤੇ ਅਸੀਂ ਅੱਗੇ ਤੋਂ ਵੀ ਮਦਦ ਕਰਦੇ ਰਹਿੰਦੇ। ਬਾਕੀ ਅਸੀਂ ਤਰਨਜੀਤ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਉਹਨਾਂ ਨੇ ਗਰੀਬ ਕੁੜੀ ਦੇ ਵਿਆਹ ਵਾਸਤੇ ਵੀ ਪੈਸੇ ਦਿੰਦੇ ਆ ਅਤੇ ਉਹ ਬਿਮਾਰੀ ਵਾਸਤੇ ਵੀ ਦਿੰਦੇ ਆ, ਅਤੇ ਬਾਕੀ ਜਿੱਦਾਂ ਕੋਈ ਕਿਸੇ ਦਾ ਕੋਈ ਕੱਚਾ ਕਮਰਾ, ਉਹਨਾਂ ਵਾਸਤੇ ਵੀ ਦਿੰਦੇ ਆ। ਬਾਕੀ ਜਿੱਦਾਂ ਹੁਣ ਰਾਸ਼ਨ ਦੀ ਸੇਵਾ ਦੇ ਗਏ, ਪਹਿਲਾਂ ਦੇ ਕੇ ਆਏ, ਹੁਣ ਫੇਰ ਦਿੱਤੀ ਰਾਸ਼ਨ ਦੀ ਸੇਵਾ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਕਹਿੰਦੇ ਦਿਖਾਣੇ ਤੇ।